ਗੁੱਡ ਮਾਰਨਿੰਗ ਦੋਸਤੋ, ਮੌਸਮ ਪੂਰਾ ਬੱਦਲਵਾਈ ਵਾਲਾ ਇੱਥੇ। ਤੇ ਇੱਕ ਵੀਰ ਨੇ ਮੈਸੇਜ ਕਰਿਆ ਸੀ ਆਪਣੀ video ਤੇ, ਬਾਈ ਜਿੱਥੇ ਤੁਸੀਂ ਹੁਣ ਇਸ ਟਾਈਮ ਰਹਿੰਦੇ ਹੋ ਉੱਥੇ ਕੀ ਰੇਟ ਆ Property ਦਾ? ਇੱਥੇ ਗਜ ਦਾ ਰੇਟ ਹੈਗਾ ਜੀ ਪਚਵੰਜਾ ਤੋਂ ਸੱਠ ਹਜ਼ਾਰ। ਵੈਸੇ ਰੇਟ ਇਹਦਾ ਹੈਗਾ ਜੀ ਪੱਚੀ, ਛੱਬੀ, ਸਤਾਈ ਇੱਥੇ ਜੇ ਬਸ, ਜਿਹੜਾ ਹੁੰਦਾ ਥ੍ਰੀ ਬੀ ਐਚ ਕੇ। ਇੱਥੇ ਜਿਹੜੇ ਬਿਲਡਰ ਆ ਨਾ, ਮਤਲਬ ਜਾਂ Property ਡੀਲਰਾਂ ਨੂੰ ਬਹੁਤ ਵਧੀਆ ਮਾਰਜਨ ਦਿੰਦੇ ਆ, ਤੇ ਰਿਸ਼ਤੇਦਾਰਾਂ ਨੂੰ ਦਵਾ ਦਿੰਦੇ ਆ ਤੇ ਵਿੱਚੋਂ ਪੈਸੇ ਖਾ ਲੈਂਦੇ ਆ। ਤੇ ਇੱਥੇ ਕਈ ਘਰਾਂ ਨੇ ਬੋਰਡ ਵੀ ਲਾ ਰੱਖੇ ਬਾਹਰ ਚ Property ਡੀਲਰ ਦੇ। ਮਿੰਟੋ ਮਿੰਟੀ ਗੱਲ ਕਰਦੇ ਕਰਦੇ ਵੇਖ ਲਓ ਕਿੰਨਾ ਤੇਜ਼ ਹੋ ਗਿਆ ਮੀਂਹ। ਇੱਧਰ ਬੱਦਲ ਹੈ ਤੇ ਇੱਧਰ ਧੁੱਪ ਹੈ, ਪੰਛੀਆਂ ਦੀ ਡਾਰ। ਪੱਕੀ ਲੇਬਰ ਹੋਣੀ ਬਹੁਤ ਜ਼ਰੂਰੀ ਹੈ ਜੇ ਤੁਸੀਂ ਇਹਨਾਂ ਥਾਵਾਂ ਤੇ ਘਰ ਪਾਉਣਾ ਤਾਂ। ਸ਼ਾਮ ਦਾ ਨਜ਼ਾਰਾ। ਅਬ ਜਾ ਕੇ ਕਿਆ ਕਰੋਗੇ? ਫੰਕਸ਼ਨ ਕਰੋਗੇ? ਮਛਲੀ ਵਗੈਰਾ ਖਾਓਗੇ ਕਿ ਨਹੀਂ? ਲਓ ਵੀ ਝਪਟ ਹੋ ਗਈ ਇੱਥੇ। ਹਾਈ ਅੰਕਲ, ਕੈਸੇ ਹੋ? ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਦੇਖ ਲਓ ਉੱਠਦੇ ਸਾਰ ਮੌਸਮ ਖਰਾਬ ਹੋਇਆ ਪਿਆ, ਮੌਸਮ ਪੂਰਾ ਬੱਦਲਵਾਈ ਵਾਲਾ। ਇੱਧਰ ਖੜੇ ਜੀ ਅੰਕਲ ਜੀ। ਅੰਕਲ ਜੀ ਕਿਵੇਂ ਹੋ? ਆ ਗਏ ਫਿਰ, ਵਾਏ ਤਾਂ ਕਰ ਦੋ ਸਾਰਿਆਂ ਨੂੰ ਇੱਥੇ। ਲੈ ਵੀ ਅੱਜ ਗਟਕਾ ਪਾਉਣ ਵਾਲਿਆਂ ਨੇ ਵੀ ਆਉਣਾ, ਦੇਖਦੇ ਹਾਂ ਕਿਸੇ ਵਕਤ ਮੀਂਹ ਆ ਸਕਦਾ। Chandigarh ਦੇ ਵਿੱਚ ਮੌਸਮ ਦਾ ਕੋਈ ਭਰੋਸਾ ਨਹੀਂ, ਬੱਦਲਾਂ ਨੇ ਗਰਜਣਾ ਸ਼ੁਰੂ ਕਰਤਾ। ਹਾਂਜੀ ਦੋਸਤੋ, ਮੌਸਮ ਹੋਰ ਵੀ ਖਰਾਬ ਹੋ ਗਿਆ, ਆਸੇ-ਪਾਸੇ ਲੋਕਾਂ ਨੇ ਕਣਕਾਂ ਵੀ ਲਈਆਂ ਵੱਢ। ਤੇ ਇੱਕ ਵੀਰ ਨੇ ਮੈਸੇਜ ਕਰਿਆ ਸੀ ਆਪਣੀ video ਤੇ, ਬਾਈ ਜਿੱਥੇ ਤੁਸੀਂ ਹੁਣ ਇਸ ਟਾਈਮ ਰਹਿੰਦੇ ਹੋ ਉੱਥੇ ਕੀ ਰੇਟ ਆ Property ਦਾ? ਤੇ ਬਾਈ ਜੀ ਇੱਥੇ ਇੱਕ ਸੌ ਨੌ ਸੈਕਟਰ ਜਿਹੜਾ Emaar ਹਿੱਲ ਹੈ, ਇੱਥੇ ਗਜ ਦਾ ਰੇਟ ਹੈਗਾ ਜੀ ਪਚਵੰਜਾ ਤੋਂ ਸੱਠ ਹਜ਼ਾਰ। ਤੇ ਤੁਸੀਂ ਲਾ ਲਓ ਹਿਸਾਬ ਵੀ ਇੱਕ ਕਰੋੜ ਸੱਤਰ ਲੱਖ ਦੇ ਲਾਗੇ ਤਾਗੇ ਬਣਦੀ ਹੈ। ਤੇ ਜੇ ਪੰਜਾਹ ਹੁੰਦਾ ਤਾਂ ਕੋਈ ਡੇਢ ਕਰੋੜ ਦੇ ਲਾਗੇ ਤਾਗੇ ਬਣਨੀ ਸੀ। ਤਿੰਨ ਸੌ ਗਜ ਦਾ ਪਲਾਟ ਹੁੰਦਾ। ਤੇ ਕਈ ਲੋਕ ਦੋ ਪਲਾਟ ਵੀ ਲੈ ਲੈਂਦੇ ਆ, ਜਿਵੇਂ ਛੇ ਸੌ ਗਜ ਹੋ ਗਿਆ ਤਾਂ ਰੇਟ ਉਸ ਹਿਸਾਬ ਨਾਲ ਵੱਧ ਜਾਂਦਾ। ਤੇ ਕਨਾਲ ਦਾ ਵੀ ਹੈਗਾ ਇੱਥੇ, ਤੇ ਗਜ ਦੇ ਹਿਸਾਬ ਨਾਲ ਹੀ ਮਿਲਦੇ ਆ। ਜਿਵੇਂ ਦੱਸੇ ਤੁਹਾਨੂੰ ਵੀ ਪਚਵੰਜਾ ਹਜ਼ਾਰ ਦੇ ਲਾਗੇ ਤਾਗੇ ਮਤਲਬ ਹੈਗਾ ਗਜ, ਪਚਵੰਜਾ ਸੱਠ ਹਜ਼ਾਰ ਦੇ ਲਾਗੇ ਤਾਗੇ। ਤੇ ਜੇ ਦੋਸਤੋ ਮਤਲਬ ਤੁਸੀਂ ਵਧੀਆ ਰੈਂਟ ਤੇ ਲੈਣਾ ਤਾਂ ਰੈਂਟ ਤੇ ਵੀ ਮਤਲਬ ਜਿਵੇਂ ਤਿੰਨ ਕਮਰਿਆਂ ਵਾਲਾ, ਤਿੰਨ ਬਾਥਰੂਮ, ਜਿਵੇਂ ਥ੍ਰੀ ਐਚ ਕੇ ਕਹਿ ਦਿੰਦੇ ਆਪਾਂ, ਵਧੀਆ ਕਿਚਨ ਖੁੱਲ੍ਹਾ ਡੁੱਲਾ ਪੂਰਾ, ਤਾਂ ਉਹਦਾ ਰੇਟ ਹੈਗਾ ਜੀ ਪੱਚੀ ਹਜ਼ਾਰ, ਤੀਹ ਹਜ਼ਾਰ, ਅਲੱਗ ਅਲੱਗ ਹੈ। ਤੇ ਬਾਕੀ ਤੁਹਾਡੀ ਮਾਲਕ ਨਾਲ ਬੰਨ ਤੇ ਹੈ। ਤੇ ਵੈਸੇ ਰੇਟ ਇਹਦਾ ਹੈਗਾ ਜੀ ਪੱਚੀ, ਛੱਬੀ, ਸਤਾਈ ਇੱਥੇ ਜੇ ਬਸ, ਜਿਹੜਾ ਹੁੰਦਾ ਥ੍ਰੀ ਬੀ ਐਚ ਕੇ।
ਤੇ ਵਧੀਆ ਜਿਹੜੇ ਮਤਲਬ ਕੋਠੀ ਟਾਈਪ ਫਲੈਟ ਆ, ਮਤਲਬ ਦੂਜੇ ਫਲੈਟ ਨਹੀਂ ਗੇ ਇੱਥੇ ਆਮ ਜਿਵੇਂ ਕੋਠੀ ਟਾਈਪ। ਇੱਥੇ ਤਿੰਨ ਮੰਜ਼ਲ ਅਲਾਊਡ ਹੈ, ਤਿੰਨ ਮੰਜ਼ਲ ਤੱਕ ਆਪਾਂ ਪਾ ਸਕਦੇ ਹਾਂ। ਤੇ ਉਹਦੇ ਚੋਂ ਕਈ ਘਰ ਰੈਂਟ ਤੇ ਵੀ ਦੇ ਦਿੰਦੇ ਆ, ਜਾਂ ਜਿਵੇਂ ਕਈ ਰੈਂਟ ਤੇ ਰਹਿ ਕੇ ਆਪਦਾ ਘਰ ਬਣਵਾ ਲੈਂਦੇ, ਜਿਵੇਂ ਅਸੀਂ ਬਣਵਾਈ ਜਾਂਦੇ ਹਾਂ। ਐਂ ਆ ਸਿਸਟਮ। ਤੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਮੈਸੇਜ ਕਰਿਓ, ਆਪਾਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ ਕਿਸੇ ਵੀ ਤਰ੍ਹਾਂ ਦੀ। ਤੇ ਬਾਕੀ ਬਹੁਤ ਵਧੀਆ ਜਿਹੜੀ ਹੈਗੀ ਇਹ Emaar ਵਾਲਿਆਂ ਦੀ ਕਲੋਨੀ ਹੈ ਤੇ ਬੜੀਆਂ ਸਹੂਲਤਾਂ ਇੱਥੇ, ਨਜ਼ਾਰਾ ਹੈ। ਦੋਸਤੋ, ਇੱਕ ਗੱਲ ਹੋਰ ਹੈ, ਤੁਹਾਨੂੰ ਦੱਸ ਦਿੰਦੇ ਆ, ਇੱਥੇ ਜਿਹੜੇ ਬਿਲਡਰ ਆ ਨਾ, ਮਤਲਬ ਜਾਂ Property ਡੀਲਰਾਂ ਨੂੰ ਬਹੁਤ ਵਧੀਆ ਮਾਰਜਨ ਦਿੰਦੇ ਆ। ਜਿਵੇਂ ਚਾਲੀ ਲੱਖ ਦੀ ਚੀਜ਼ ਆਧਾਰਨ ਤੌਰ ਤੇ ਸੱਤ ਅੱਠ ਲੱਖ ਰੁਪਈਆ ਹੀ ਦੇ ਦਿੰਦੇ ਆ, ਤੇ ਸਿੱਧੀ ਡਾਇਰੈਕਟ ਗੱਲ ਕਰਨ ਦਾ ਫਾਇਦਾ ਹੈ। ਤੇ ਬਾਕੀ ਜਿਹੜੇ ਲੋਕ ਇੱਥੇ ਰਹਿੰਦੇ ਆ, ਹੁਣ ਕਈ ਲੋਕਾਂ ਨੇ ਤਾਂ ਜਿਹੜੇ ਰਹਿੰਦੇ ਆਪ ਮਾਲਕ ਆ ਜਿਹੜੇ ਹੁਣ ਘਰਾਂ ਦੇ, ਉਹਨਾਂ ਨੇ ਵੀ ਇਹ ਕੰਮ ਸ਼ੁਰੂ ਕਰ ਲਿਆ ਵੀ ਚੰਗੇ ਪੈਸੇ ਬਣਦੇ ਆ, ਆਪਦੇ ਰਿਸ਼ਤੇਦਾਰਾਂ ਨੂੰ ਦਵਾ ਦਿੰਦੇ ਆ ਤੇ ਵਿੱਚੋਂ ਪੈਸੇ ਖਾ ਲੈਂਦੇ ਆ। ਅੱਜ ਕੱਲ੍ਹ ਇਹ ਕੰਮ ਬਹੁਤ ਚੱਲਦਾ। ਤੇ ਹੁਣ ਆਪਣੇ ਚੱਲ ਲੋਕ ਸ਼ਰਮ ਜੀ ਮੰਨਦੇ ਆ, ਪਰ ਇੱਥੋਂ ਦੇ ਲੋਕ ਨਹੀਂ ਮੰਨਦੇ ਮੁੰਦੇ। ਇਹ ਤਾਂ ਕੋਈ ਆਵੇ, ਪੈਸੇ ਨਾਲ ਯਾਰੀ ਆ ਸਭ ਦੀ, ਆਪਦੇ ਰੁਪਈਏ ਬਣਾਉਂਦੇ ਆ ਮੋਟੇ, ਹਰੇਕ ਚ ਮਾਰਜਨ ਆਪਦਾ ਕਮਾਉਂਦੇ ਆ। ਤੇ ਇੱਥੇ ਕਈ ਘਰਾਂ ਨੇ ਬੋਰਡ ਵੀ ਲਾ ਰੱਖੇ ਬਾਹਰ ਚ Property ਡੀਲਰ ਦੇ। ਤੇ ਜੇ ਲੈਣੀ ਹੈ ਕੋਈ ਚੀਜ਼ ਤਾਂ ਡਾਇਰੈਕਟ ਲਓ। ਤੇ ਬਾਕੀ ਰੇਟ ਬਹੁਤ ਵੱਧ ਰਿਹਾ, ਜਿਵੇਂ ਅੱਜ ਤੋਂ ਦੋ ਸਾਲ ਪਹਿਲਾਂ ਬੜਾ ਘੱਟ ਸੀ, ਹੁਣ ਬੜਾ ਜ਼ਿਆਦਾ ਹੈ ਤੇ ਗਾਂਹ ਨੂੰ ਵੀ ਵਧਣਾ ਹੀ ਹੈ, ਤਾਂ ਘਟਣਾ ਤਾਂ ਹੈ ਨਹੀਂ। ਇਸ ਟਾਈਮ ਗੋਲਡ ਤੇ Property ਰੇਟ ਬਹੁਤ ਉੱਪਰ ਹੈ, ਤੁਹਾਨੂੰ ਸਭ ਨੂੰ ਪਤਾ। ਤੇ Chandigarh ਦੇ ਆਸੇ ਪਾਸੇ ਹੁਣ ਤਾਂ ਜਮਾਂ ਨਹੁੰ ਧਰਨ ਨੂੰ ਥਾਂ ਨਹੀਂ, ਤੇ ਇੰਨਾ ਮਹਿੰਗਾ ਕੰਮ ਹੋਈ ਜਾਂਦਾ। ਤੇ ਬਸ ਆਹ ਹਾਲਾਤ ਆ, ਤੁਸੀਂ ਦੇਖ ਲਓ। ਅੱਜ ਅੱਜ ਆਪਾਂ video ਬਣਾਈ ਜਾਂਦੇ ਹਾਂ, ਆਸੇ ਪਾਸੇ ਮਾੜਾ ਮੋਟਾ ਵਿਹਲਾ ਪਿਆ ਨਾ ਜਿਹੜਾ, ਆਉਣ ਵਾਲੇ ਤੁਸੀਂ ਛੇ ਮਹੀਨੇ ਸਾਲ ਚ ਵੇਖ ਲਓ, ਇੱਥੇ ਕੁਝ ਵੀ ਨਹੀਂ ਹੋਣਾ ਤੁਹਾਨੂੰ, ਐਂ ਹੋਇਆ ਪਿਆ ਕੰਮ। ਮੀਂਹ ਆ ਹੀ ਗਿਆ ਦੋਸਤੋ। ਮੀਂਹ ਨੂੰ ਦੇਖਦੇ ਹੋਏ ਸਾਨੂੰ ਦੋ ਮਿੰਟ ਰੁਕਣਾ ਪਿਆ। ਅਸੀਂ ਆਏ ਸੀ ਗਟਕੇ ਵਾਲੇ ਕੋਲੇ। ਆਹ ਦੇਖੋ, ਚਲ ਹੁਣ ਤਾਂ ਕਣਕਾਂ ਕੁਣਕਾਂ ਵੱਢੀਆਂ ਗਈਆਂ। ਬਾਕੀ ਆ ਬੈਠਣ ਨੂੰ ਬਣਾਇਆ ਹੋਇਆ ਨਾਲ ਹੀ, ਬਹੁਤ ਸੋਹਣਾ ਬਣਿਆ ਹੋਇਆ, ਜਿਹੜੇ ਬੰਦੇ ਮਹਿਫਲ ਦੇ ਸ਼ੌਕੀਨ ਹੈ ਉਹਨਾਂ ਵਾਸਤੇ। ਲੈ ਵੀ ਫਿਰ ਤੇਜ਼ ਹੋ ਗਿਆ, ਚੱਕ ਸੁਣਦੀ ਆਵਾਜ਼ ਆਵੇ। ਆ ਦੇਖੋ, ਹੋ ਗਿਆ ਨਾ ਤੇਜ਼, ਮਿੰਟੋ ਮਿੰਟੀ ਗੱਲ ਕਰਦੇ ਕਰਦੇ ਵੇਖ ਲਓ ਕਿੰਨਾ ਤੇਜ਼ ਹੋ ਗਿਆ ਮੀਂਹ। ਇੱਥੇ ਕੋਈ ਭਰੋਸਾ ਨਹੀਂ ਮੀਂਹ ਦਾ। ਲੈ ਵੀ ਹੁਣ ਧੁੱਪ ਨਿਕਲੀ, ਇੱਕ ਮਿੰਟ ਦਾ ਭਰੋਸਾ ਨਹੀਂ ਮੌਸਮ ਦਾ। ਇੱਧਰ ਬੱਦਲ ਹੈ ਤੇ ਇੱਧਰ ਧੁੱਪ ਹੈ, ਪੰਛੀਆਂ ਦੀ ਡਾਰ। ਕੰਮ ਚਲਾਤਾ ਮਿਸਤਰੀ ਨੇ, ਲੇਬਰ ਨੇ ਗਟਕਾ ਪਾਉਣ ਲੱਗ ਗਏ ਨੀਆਂ 'ਚ। ਤੇ ਇੱਥੇ ਲੇਬਰ ਦਾ ਬਹੁਤ ਔਖਾ ਹੈ, ਲੇਬਰ ਨਹੀਂ ਮਿਲਦੀ।
ਲੇਬਰ ਦਾ ਬਹੁਤ ਜ਼ਿਆਦਾ ਔਖਾ ਇੱਥੇ। ਜਿਵੇਂ ਰਾਤ ਨੂੰ ਅਗਲਾ ਕਹਿੰਦਾ ਆਉਂਗਾ, ਮੁੜ ਕੇ ਤੜਕੇ ਨਹੀਂ ਆਉਂਦੇ, ਮੁੜ ਕੇ ਦਸ ਵਜੇ ਤੇ ਭਾਲਦੇ ਫਿਰੋ। ਪੱਕੀ ਲੇਬਰ ਹੋਣੀ ਬਹੁਤ ਜ਼ਰੂਰੀ ਹੈ ਜੇ ਤੁਸੀਂ ਇਹਨਾਂ ਥਾਵਾਂ ਤੇ ਘਰ ਪਾਉਣਾ ਤਾਂ, ਤੇ ਨਹੀਂ ਲੇਬਰ ਮਿੰਨਤਾਂ ਹੀ ਕਢਾਈ ਜਾਂਦੀ ਹੈ। ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਹੁਣ ਪਾਉਣਗੇ ਜੀ ਗਟਕਾ, ਤੇ ਫਿਰ ਉਦੋਂ ਬਾਅਦ ਦਰਮਟਾਂ ਦੀ ਕਟਾਈ ਹੋ ਗਈ, ਇੱਕ ਬੰਦਾ ਕਟਾਈ ਕਰੀ ਜਾਂਦਾ, ਉਹ ਪਿਆ ਦਰਮਟ। ਤੇ ਉਦੋਂ ਬਾਅਦ ਜੀ ਕੱਲ੍ਹ ਨੂੰ ਪਾਉਣਗੇ ਤੇ ਸਰੀਆ, ਤੇ ਫਿਰ ਭਰੀ ਜਾਊਗੀ ਨੀਂਹ। ਤੇ ਇਹ ਜਾਣੀ ਆ ਜੀ ਆ ਜਿੱਥੇ ਆ ਦੀਂਦਾ ਬੇਸਮੈਂਟ ਆ ਨਾਲ ਲੈਂਟਰ, ਇੰਨੀ ਉੱਚੀ ਭਰਤ ਜਾਊਗੀ ਇਹਦੀ, ਵੇਖ ਲਓ ਤੁਸੀਂ। ਆਹ ਸਿਸਟਮ ਹੈ ਇੱਥੇ। ਬਾਕੀ ਕਨੈਕਸ਼ਨ ਕੁਨੈਕਸ਼ਨ ਲਾ ਗਏ ਜੀ, ਪਾਣੀ ਦੇ ਵੀ ਲਾ ਗਏ, ਬਿਜਲੀ ਵੀ ਲਾ ਗਏ। ਸ਼ਾਮ ਦਾ ਨਜ਼ਾਰਾ। हमारे साथ हैं लंबू भैया। भैया कैसे हो?
ठीक है जी।
बढ़िया रहा आज का दिन?
हाँ।
अब जाके क्या करोगे? फंक्शन करोगे? मछली वगैरह खाओगे कि नहीं?
खाएंगे।
खाएंगे? कौन से वाली?
रोहू।
अच्छा, और साथ में मदुरा भी पियोगे?
ना, देसी।
देसी नहीं, मदुरा और देसी में क्या फर्क होता है?
देसी में फर्क कुछ ना होता, मैं वही ना पिया हूँ यार।
नहीं, अच्छा, देसी मतलब आप पियोगे म- मलवा।
मलवा देसी देसी।
ये मालवा नु मलवा कहने दोस्तों, मलवा पीते हैं जी। और बढ़िया एकदम। चलो फिर कब मिलोगे हम हमसे आप?
दो तीन दिन के बाद।
तीन दिन के बाद। ਲਓ ਵੀ ਝਪਟ ਹੋ ਗਈ ਇੱਥੇ, ਦੇਖਦੇ ਆ ਕਿਹੜਾ ਤਕੜਾ ਹੈ। ਲੈ ਵੀ ਇਹਨੇ ਤਾਂ ਇੱਕ ਗੇੜੇ ਚੁੱਪ ਕਰਾਤਾ। ਹਟ ਨਾ ਵੀ ਰਾਜੀਨਾਮਾ ਹੋ ਗਿਆ। ਅੰਕਲ ਪਾ ਰਿਹਾ ਜੀ ਪਾਣੀ ਸਬਜ਼ੀ ਨੂੰ। ਹਾਏ ਅੰਕਲ, ਕੈਸੇ ਹੋ? ਹੋਈ ਕੋਈ ਸਬਜ਼ੀ ਆਪਣੇ? ਪੰਦਰਾਂ ਦਿਨਾਂ ਚ ਹਨਾ? ਟਿੰਡੋ ਕੱਦੂ, ਸਹੀ ਗੱਲ ਹੈ। ਭਿੰਡੀ ਵੀ ਹੋ ਜੂਗੀ। ਚਲੋ ਵਧੀਆ ਗੱਲ ਹੈ ਜੀ।
टमाटर एक हफ्ते में तैयार है।
ਚਲੋ।
टमाटर की फोटो दिखा दो।
ਕਿੱਥੇ ਲੱਗੇ ਜੀ?
और।
ਕੁਛ ਉਹਦੇ ਵਿੱਚ ਹਨਾ। ਟਮਾਟਰ ਦਿਖਾਉਣੇ ਤੁਹਾਨੂੰ ਦੋਸਤੋ। ਆਹ ਦੇਖੋ ਲੱਗੇ, ਆ ਗਿਆ ਜੀ। ਆਹ ਵੇ ਲੱਗੇ ਵੀ ਟਮਾਟਰ। ਹਾਂਜੀ ਦੋਸਤੋ, ਉਮੀਦ ਹੈ ਤੁਹਾਨੂੰ ਅੱਜ ਵਾਲਾ ਬਲੌਗ ਹੈ ਜਿਹੜਾ ਪਸੰਦ ਆਇਆ ਹੋਣਾ। ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ, ਨਵੇਂ ਬਲੌਗ ਨਾਲ। ਅਸੀਂ ਆ ਗਏ ਸੀ ਘਰੇ, ਕੰਮ ਕਰ ਕਰਕੇ ਹਨੇਰਾ ਹੋ ਚੁੱਕਿਆ ਹੈ ਤੇ ਤੜਕੇ ਤੁਹਾਡੇ ਰੂਬਰੂ ਹੋਵਾਂਗੇ। ਬਲੌਗ ਨੂੰ share ਕਰ ਦਿਆ ਕਰੋ ਜੀ, ਬਹੁਤ ਮਿਹਨਤ ਲੱਗਦੀ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਮਿਲਦੇ ਹਾਂ ਕੱਲ੍ਹ ਨੂੰ। ਬਾਏ, ਟਾਟਾ।